ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਿਲਰਾਜ ਸਿੰਘ ਦਰਦੀ, Daily Time News ਤੇ ਤੁਹਾਡਾ ਸਵਾਗਤ ਹੈ। ਪ੍ਰੋਗਰਾਮ ਨਵੀਆਂ ਕਲਮਾਂ ਵਿੱਚ ਇੱਕ ਵਾਰ ਫਿਰ ਅਸੀਂ ਹਾਜ਼ਰ ਹੋਏ ਹਾਂ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਅੰਮ੍ਰਿਤਸਰ ਤੋਂ ਤਕਰੀਬਨ ਛੱਬੀ ਮੀਲ ਦੂਰ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਕ ਪਵਿੱਤਰ ਧਰਤੀ ਉੱਤੇ। ਤੁਸੀਂ ਦੇਖਿਆ ਹੋਣਾ, ਅਸੀਂ ਵੀ ਇੱਕ ਫੇਸਬੁੱਕ ਉੱਤੇ ਇੱਕ ਵਾਇਰਲ ਹੁੰਦਾ Song ਥੋੜਾ ਜਿਹਾ ਵੇਖਿਆ ਸੀ, ਕਿਉਂਕਿ ਉਹਨੂੰ ਵਿਊ ਤਾਂ ਸ਼ਾਇਦ ਨਹੀਂ ਜ਼ਿਆਦਾ ਮਿਲੇ, ਪਰ ਉਹ ਇੱਕ ਬਹੁਤ ਹੀ ਹਾਰਟ ਟੱਚਿੰਗ Song ਸੀ, ਤੇਰਾ ਜਨਮ ਦਿਹਾੜਾ ਵੀਰਾ ਕਿੰਜ ਕੇਕ ਕਟਾਂ ਮੈਂ ਤੇਰਾ। ਫਿਲਹਾਲ ਉਸ ਗੀਤ ਨੂੰ ਗਾਉਣ ਵਾਲਾ ਕਲਾਕਾਰ ਸਾਨੂੰ ਤਾਂ ਨਹੀਂ ਮਿਲਿਆ, ਪਰ ਉਸ ਨੂੰ ਲਿਖਣ ਵਾਲੀ ਜੋ ਲੇਖਕਾ ਸੀ, ਅੱਜ ਅਸੀਂ ਉਸ ਉਹਨਾਂ ਦੇ ਪਿੰਡ ਪਹੁੰਚੇ ਹੋਏ ਹਾਂ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਬਾਬਕਾ ਸਾਹਿਬ ਵਿੱਚ। ਇਹ ਲੇਖਕ ਨੇ ਜੋ ਸਾਡੇ ਨਾਲ ਮੌਜੂਦ ਨੇ, ਅਮਨ ਢਿੱਲੋਂ ਕਸੇਲ। ਸਭ ਤੋਂ ਪਹਿਲਾਂ ਤਾਂ ਕਸੇਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਸਾਡੇ ਵਾਸਤੇ ਸਾਡੇ ਚੈਨਲ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ।
ਅਸੀਂ ਬਹੁਤ ਹੀ ਖੁਸ਼ ਹਾਂ ਜੀ।
Thank you sir.
ਕਸੇਲ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਜੋ ਤੁਹਾਨੂੰ ਹਰ ਕੋਈ ਪੁੱਛਦਾ ਹੈ ਕਿ ਆਪਣੇ ਨਾਮ ਨਾਲ ਦੋ ਗੋਤਾਂ ਜੋ ਤੁਸੀਂ ਲਾਈਆਂ ਨੇ, ਉਹਦਾ ਛੋਟਾ ਜਿਹਾ ਕਾਰਨ ਦੱਸੋ।
ਹਾਂਜੀ ਸਰ। ਸਰ, ਮਤਲਬ ਗੋਤ ਨਹੀਂ ਕਹਿ ਸਕਦੇ, ਢਿੱਲੋਂ ਮੇਰਾ ਗੋਤ ਆ। ਉਹ ਇਨਸੀਡੈਂਟ ਕਿ ਮੈਂ ਪੇਕਿਆਂ ਤੋਂ ਵੀ ਢਿੱਲੋਂ ਤੇ ਸਹੁਰਿਆਂ ਤੋਂ ਵੀ ਢਿੱਲੋਂ।
ਹਾਂਜੀ, ਹਾਂਜੀ। ਕਿਆ ਬਾਤ ਹੈ ਜੀ।
ਹਾਂਜੀ ਸਰ, ਤੇ ਉਹ ਮੇਰੇ ਪੇਕੇ ਪਿੰਡ ਕਸੇਲ ਦਾ ਨਾਮ ਆ, ਕਸੇਲ।
ਅੱਛਾ ਜੀ, ਪੇਕਿਆਂ ਦਾ ਪਿੰਡ ਨਾਮ ਲੈਂਦੇ ਹੋ।
ਹਾਂਜੀ ਸਰ, ਉਹ ਉਸ ਮਿੱਟੀ ਨਾਲ ਮੋਹ ਕਹਿ ਸਕਦੇ ਆ ਕਿ ਮੈਨੂੰ ਵਧੀਆ ਲੱਗਦਾ ਵਾ ਕਿ ਮੈਨੂੰ ਮੇਰੇ ਨਾਂ ਦੇ ਨਾਲ, ਮੇਰੇ ਪਿੰਡ ਦੇ ਨਾਂ ਨਾਲ ਮੈਨੂੰ ਜਾਣਿਆ ਜਾਵੇ।
ਅੱਛਾ, ਤੁਸੀਂ ਪੇਕੇ ਪਿੰਡ ਨੂੰ ਸਹੁਰੇ ਪਿੰਡ ਨੂੰ ਇੱਕ ਕਰਕੇ ਆਪਣੇ ਨਾਮ ਨਾਲ ਲਾਇਆ ਹੋਇਆ।
ਹਾਂਜੀ ਸਰ।
ਠੀਕ ਹੈ ਜੀ। ਔਰ ਸਭ ਤੋਂ ਪਹਿਲਾਂ ਇਹ ਦੱਸੋ ਕੀ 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 ਤੁਸੀਂ ਕੋਰਸ ਕੀਤੇ, ਕਿੰਨੀ ਸਟੱਡੀ ਕੀਤੀ, ਕਿੱਥੇ ਕਿੱਥੇ ਕੀਤੀ?
ਹਾਂਜੀ ਸਰ, ਮੈਂ ਐਮਏ ਬੀਐਡ ਤੇ ਪਲੱਸ ਡਰੈਸ ਡਿਜ਼ਾਈਨਿੰਗ ਦਾ, ਪਲੱਸ ਨਿਊਰੋਥੈਰੇਪੀ ਦੋ ਹਜ਼ਾਰ ਉੱਨੀ ਚ ਮੈਂ ਕਰਕੇ ਆਈ ਹਾਂ ਆਰੋਗਿਆ ਪੀਠ ਦਿੱਲੀ ਤੋਂ, ਤੇ ਅਰੋਮਾ ਥੈਰੇਪੀ ਬਿਊਟੀਸ਼ੀਅਨ ਨਾਲ ਰਿਲੇਟਡ ਉਹ ਵੀ ਮੈਂ ਇੰਦੌਰ ਤੋਂ ਕੀਤਾ ਸਰ।
ਕਿਆ ਬਾਤ ਹੈ ਜੀ। ਅੱਛਾ ਜੀ। ਲਓ ਜੀ। ਠੀਕ ਹੈ। ਕਿਆ ਬਾਤ।
ਹਾਂਜੀ ਸਰ।
ਜਾਂ ਕਿ ਪੰਜਾਬੋਂ ਬਾਹਰੋਂ ਤੁਸੀਂ ਕਰਕੇ ਆਏ, ਜੋ ਵੀ ਕਰਕੇ ਆਏ।
ਹਾਂਜੀ ਸਰ।
ਇਹ ਲਿਖਣ ਦਾ ਸ਼ੌਂਕ ਕਸੇਲ ਜੀ ਨੂੰ ਕਿੱਥੋਂ ਪੈ ਗਿਆ ਇਹੋ ਜੀ?
ਸਰ, ਦੋ ਹਜ਼ਾਰ ਵੀਹ ਚ ਮੇਰੇ ਬ੍ਰਦਰ ਦੀ ਡੈਥ ਤੋਂ ਬਾਅਦ ਦੋ ਹਜ਼ਾਰ ਇੱਕੀ ਚ ਮੇਰਾ ਲਿਖਣ ਦਾ ਸਫ਼ਰ ਸ਼ੁਰੂ ਹੋਇਆ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਮਤਲਬ ਕਹਿ ਸਕਦੇ ਹਾਂ ਕਿ ਉਹਦੇ ਦਰਦਾਂ ਨੂੰ, ਉਹਦੇ ਗਮਾਂ ਨੂੰ ਆਪਣੇ ਅੰਦਰੋਂ ਬਾਹਰ ਕੱਢਣ ਦਾ ਇੱਕ ਰਾਹ ਹੈ ਕਹਿ ਸਕਦੇ ਹਾਂ ਕਿ ਮੈਨੂੰ ਖੁਦ ਨੂੰ ਲੱਗਦਾ ਸੀ ਕਿ ਮੈਂ ਡਿਪਰੈਸ਼ਨ ਚ ਨ- ਚਲੀ ਨਾ ਜਾਵਾਂ ਤੇ ਮੇਰੇ ਮਤਲਬ ਫੈਮਿਲੀ ਨਾਲ ਕੋਈ ਇਫੈਕਟ ਨਾ ਜਾਵੇ ਮੇਰੇ ਇਹਨਾਂ ਦਰਦਾਂ ਦਾ।
ਠੀਕ ਹੈ ਜੀ।
ਤੇ ਉਹੀ ਦਰਦ ਮੈਨੂੰ ਅੱਜ ਤੱਕ ਇੱਥੇ ਲੈ ਆਏ ਤੇ ਮੇਰੀ ਇੱਕ ਪਹਿਚਾਣ ਬਣੀ।
ਇਹ ਤੁਹਾਡਾ ਗੀਤ ਸੁਣ ਕੇ ਅਸੀਂ ਕੁਝ ਅੰਦਾਜ਼ਾ ਲਾਇਆ ਸੀ ਕਿ ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਇਹ ਕਿੰਜ ਜਨਮ ਦਿਹਾੜਾ ਮਨਾਵਾਂ, ਕਿ ਕਿੰਜ ਕੇਕ ਕਟਾਂ ਮੈਂ ਤੇਰਾ, ਹਨਾ? ਤੇ ਇਹ ਤੁਸੀਂ ਆਪਣੇ ਵੀਰ ਜੀ ਉੱਤੇ ਗੀਤ ਲਿਖਿਆ ਸੀ?
ਹਾਂਜੀ ਸਰ। ਹਾਂਜੀ ਸਰ, ਮੈਂ ਦੋ ਪੱਚੀ ਨਵੰਬਰ ਨੂੰ ਉਹਦਾ ਬਰਥਡੇ ਹੁੰਦਾ ਤੇ ਮੈਂ ਉਸ ਦਿਨ ਲਿਖਿਆ ਕਿ ਮੈਂ ਉਹਨੂੰ ਯਾਦ ਕਹਿ ਸਕਦੇ ਹਾਂ ਕਿ
ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ ਆ, ਇਹ ਬੜੀ ਦੁਖਦਾਈ ਇਹ ਤੁਸੀਂ ਖਬਰ ਦੱਸੀ ਆ।
ਹਾਂਜੀ ਸਰ।
ਇਹ ਵੀ ਅਸੀਂ ਸੁਣਿਆ ਸੀ ਇੱਕ ਵਾਰ ਕਿ ਇਹ ਤੁਸੀਂ ਆਪਣੇ ਵੀਰ ਜੀ ਨਾਲ ਹੀ ਸਟੱਡੀ ਕੀਤੀ ਆ ਕਿ ਜਿੱਥੇ ਸਿਰਫ ਇੱਕ ਕੁੜੀਆਂ ਦਾ ਕਾਲਜ ਹੁੰਦਾ ਸੀ, ਇਹ ਸੱਚ ਹੈ ਜੀ?
ਹਾਂਜੀ ਸਰ। ਸਰ ਹਾਂਜੀ, ਮੈਂ ਸਰ ਮੈਂ ਜਿੱਦਾਂ
ਇਹ ਬੜੀ ਹੈਰਾਨੀਜਨਕ ਗੱਲ ਆ ਵੀ ਇੱਕ ਮੁੰਡਿਆਂ ਦਾ ਸਕੂਲ ਹੋਵੇ ਤੇ ਇੱਕ ਇਕੱਲੀ ਕੁੜੀ ਉਸ ਸਕੂਲ 'ਚ ਪੜ੍ਹਦੀ ਹੋਵੇ।
ਸਰ ਮੈਂ ਜਦੋਂ ਸਟਾਰਟਿੰਗ ਮਤਲਬ ਮੈਨੂੰ ਆਪਣੀ ਉਮਰ ਤੋਂ ਪਹਿਲਾਂ ਸਕੂਲ ਜੁਆਇਨ ਕਰਨਾ ਪਿਆ, ਬ੍ਰਦਰ ਨੂੰ ਲੇਟ ਕਰਨਾ ਪਿਆ, ਤੇ ਮਤਲਬ ਮੈਂ ਥਰਡ ਫੋਰਥ ਤੱਕ ਮੇਰੇ ਦਾਦੀ ਜੀ ਉਹਨੂੰ ਮੈਨੂੰ ਉਹਦੇ ਨਾਲ ਹੀ ਸਕੂਲ ਭੇਜ ਦਿੰਦੇ ਹੁੰਦੇ ਸੀ ਕਿ ਇਸ ਲਈ ਕਿ ਉਹ ਉੱਥੇ ਸਕੂਲ 'ਚ ਉਹਦੀ ਸੀਟਿੰਗ ਰਵੇ, ਕਿਉਂਕਿ ਜੇ ਮੈਂ ਨਹੀਂ ਜਾਂਦੀ ਸੀ ਤੇ ਉਹ ਸਕੂਲ ਨਹੀਂ ਜਾਂਦਾ ਸੀ।
ਠੀਕ ਹੈ, ਠੀਕ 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 ਹੈ।
ਸਰ ਉਹਦੇ ਕਰਕੇ ਮੈਨੂੰ ਫਿਰ ਉਹਦੇ ਨਾਲ ਜਾਣਾ ਪੈਂਦਾ ਹੁੰਦਾ।
ਕਈ ਵਾਰ ਏਦਾਂ ਫੀਲਿੰਗ ਨਹੀਂ ਹੁੰਦੀ ਵੀ ਇੰਨੇ ਜ਼ਿਆਦੇ ਮੁੰਡੇ ਆ ਤੇ ਮੈਂ ਇਕੱਲੀ?
ਨਹੀਂ ਸਰ, ਮੈਨੂੰ ਵਧੀਆ ਲੱਗਦਾ ਸੀ ਉਹਦੇ ਨਾਲ, ਤੇ ਮਤਲਬ ਮੈਨੂੰ ਹੁਣ ਵੀ ਕਈ ਕਹਿ ਦਿੰਦੇ, ਮੈਨੂੰ ਉਹਦੇ ਨਾਲ ਰਹਿਣ ਤੋਂ ਬਾਅਦ ਮੈਂ ਜਿੱਦਾਂ ਆਮ ਕੁੜੀਆਂ ਨਾਲੋਂ ਥੋੜਾ ਅਲੱਗ ਆਪਣਾ ਬਚਪਨ ਜੀਆ।
ਅੱਛਾ ਅੱਛਾ, ਅਲੱਗ ਬਈ, ਠੀਕ ਠੀਕ ਹੈ।
ਕਾਲਜ ਟਾਈਮ ਵੀ ਮੈਨੂੰ ਕਦੀ ਰੋਕ ਟੋਕ ਨਹੀਂ ਸੀ ਉਹਦੇ ਵੱਲੋਂ ਜਾਂ ਕਿੱਦਾਂ, ਬੜਾ ਸਪੋਰਟਡ ਸੀ ਉਹ ਮੇਰੇ ਲਈ। ਤੇ ਮਤਲਬ ਮੈਂ ਉਹਦੇ ਕਰਕੇ ਮੈਨੂੰ ਵੀ ਉਹ ਘਰ 'ਚ ਉਹੀ ਮਾਨ ਸਤਿਕਾਰ ਮਿਲਿਆ ਜੋ ਆਪਾਂ ਪਹਿਲੋਂ। ਹੁਣ ਅੱਜ ਤੇ ਕੁੜੀਆਂ ਮੁੰਡਿਆਂ 'ਚ ਕੋਈ ਫਰਕ ਨਹੀਂ ਸਮਝਦੇ, ਪਰ ਸਾਡੀ ਫੈਮਿਲੀ 'ਚ ਸਾਨੂੰ ਉਹਦੇ ਬਰਾਬਰ ਰੱਖਣਾ, ਮਤਲਬ ਸ਼ਾਇਦ ਇਹੀ ਕਾਰਨ ਸੀ ਕਿ ਮੈਂ ਮਤਲਬ ਉਹਦੇ ਨਾਲ ਜ਼ਿਆਦਾ ਟਾਈਮ ਸਪੈਂਡ ਕਰਨਾ, ਤੇ ਮੈਨੂੰ ਵੀ ਓਨਾ ਹੀ ਘਰ 'ਚ ਮਾਣ ਪਿਆਰ ਮਿਲਿਆ ਜੋ ਇੱਕ ਮੁੰਡੇ ਨੂੰ ਮਿਲਦਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਚਲੋ ਇੱਕ ਸ਼ਾਇਦ ਸਵਾਲ ਥੋੜਾ ਜਿਹਾ ਤੁਹਾਨੂੰ ਕੰਡੇ ਵਾਂਗ ਚੁੱਭੇ, ਦਿਲ ਤੇ ਚੁੱਭੇ, ਕਿ ਤੁਹਾਡੇ ਵੀਰ ਜੀ ਦੇ ਜੋ ਇਹ ਸਵਰਗ ਜੋ ਤੁਸੀਂ ਕਹਿੰਦੇ ਵੀ ਏਦਾਂ ਹੋ ਗਈ ਸੀ, ਕੀ ਗੱਲ ਹੋ ਗਈ ਸੀ ਉਹਨਾਂ ਨੂੰ?
ਸਰ ਉਹਨੂੰ ਮਤਲਬ ਚਾਰ ਸਾਲ ਦਾ ਹੀ ਉਹਨੂੰ ਮਤਲਬ ਇੱਕ ਪਤਾ ਨਹੀਂ ਕਹਿ ਸਕਦੇ, ਉਸ ਟਾਈਮ ਡਾਕਟਰਸ ਦਾ ਕਹਿਣਾ ਸੀ ਕਿ ਇਹਦੇ ਅੰਦਰ ਕੋਈ ਪਾਰਾ ਟਾਈਪ ਜ਼ਹਿਰੀਲੀ ਚੀਜ਼ ਚਲ ਗਈ, ਜਿਹੜੀ ਹੌਲੀ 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 ਉਹਨੂੰ ਅੰਦਰੋਂ ਹੀ ਡੈਡ ਕਰਦੀ ਗਈ, ਤੇ ਲਾਸਟ ਸਰ ਮਤਲਬ ਉਹਦਾ ਡੈਥ ਹੀ ਉਹਦੀ ਬੋਨ ਕੈਂਸਰ ਨਾਲ ਹੀ ਹੋਈ।
ਅੱਛਾ ਜੀ। ਓਹੋ, ਉੱਤੇ ਠੀਕ।
ਹਾਂਜੀ
ਤੇ ਤੁਸੀਂ ਉਹਨਾਂ ਦੀ ਯਾਦ ਚ ਕਿੰਨਾ ਕੁ ਕੁਛ ਲਿਖਿਆ ਜੀ?
ਸਰ, ਇੱਕ ਮੇਰੀ ਬੁੱਕ ਆ ਚੁੱਕੀ ਹੈ ਜਿਹੜੀ ਸਿਰਫ ਉਹਦੇ ਲਈ ਲਿਖੀ ਹੈ ਮੈਂ, ਮੇਰੇ ਜਜ਼ਬਾਤ।
ਹਾਂਜੀ ਹਾਂਜੀ,
ਤੇ ਉਸ ਤੋਂ ਬਾਅਦ ਹੁਣ ਵੀ ਇੱਕ ਮੈਂ ਉਹਦੇ ਨਾਲ ਉਹਦੇ ਬਚਪਨ ਤੋਂ ਲੈ ਕੇ ਜੋ ਮੈਂ ਹੁਣ ਉਹਦੇ ਲਾਸਟ ਤੱਕ, ਕਿਉਂਕਿ ਉਹਦੀ ਡੈਥ ਟਾਈਮ ਵੀ ਉਸ ਟਾਈਮ ਵੀ ਮੈਂ ਹੀ ਉਹਦੇ ਕੋਲ ਹੀ, ਉੱਥੋਂ ਤੱਕ ਦਾ ਸਫ਼ਰ ਉਹਦੇ ਨਾਲ ਉਹ ਲਿਖ ਰਹੀ ਹਾਂ।
ਠੀਕ ਹੈ ਜੀ।
ਸ਼ਾਇਦ ਹੋਪ ਉਹਦੇ ਬਰਥਡੇ ਤੇ ਮਤਲਬ ਕਰਾਂ, ਤੇ ਪਲੱਸ ਇੱਕ ਕਵਿਤਾ ਕਵਿਤਾ ਸੰਗ੍ਰਹਿ।
ਜੇ ਮੈਂ ਤੁਹਾਨੂੰ ਤੁਹਾਡੀ ਪਰਸਨਲ ਲਾਈਫ ਦਾ ਇੱਕ ਸਵਾਲ ਪੁੱਛਾਂ ਕਿ ਘਰਾਂ ਵਿੱਚ ਬੜਾ ਕੁਛ ਹੁੰਦਾ ਵਾ, ਘਰਾਂ ਵਿੱਚ ਅੱਜ ਕੱਲ੍ਹ ਤੇ ਅਸੀਂ ਵੇਖੀਏ ਸਾਨੂੰ ਮੋ- ਮੋਬਾਈਲ ਤੋਂ ਹੀ ਵਿਹਲ ਨਹੀਂ ਮਿਲਦਾ ਵੀ, ਤੇ ਤੁਸੀਂ ਅਸੀਂ ਆਪਣੀ ਪਰਸਨਲ ਲਾਈਫ ਇਸ ਟਾਈਮ ਤੇ ਕੀ ਕੰਮ ਕਰ ਰਹੇ ਜੀ?
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ, ਮੇਰਾ ਬੁਟੀਕ ਆ।
ਅੱਛਾ ਜੀ, ਕਿਆ ਬਾਤ ਹੈ ਜੀ,
ਹਾਂਜੀ, ਮੈਂ ਉਹ ਕਰਦੀ ਹਾਂ, ਮੇਰੇ ਕੋਲ ਸੱਤ ਅੱਠ ਵਰਕਰ ਅੱਗੇ ਕੰਮ ਕਰਦੇ ਆ, ਤੇ ਮਤਲਬ ਵਧੀਆ ਸਕੇਲ ਤੇ ਚੱਲਦਾ ਵਾ ਬਾਬਾ ਬਕਾਲਾ ਸਾਹਿਬ ਚ।
ਕਿਆ ਬਾਤ ਹੈ ਜੀ। ਬਾਬਾ ਬਕਾਲਾ ਸਾਹਿਬ ਵਿੱਚ ਹੀ ਹੈ ਜੀ।
ਹਾਂਜੀ ਸਰ।
ਕੋਈ ਤੁਹਾਨੂੰ ਬੁਟੀਕ ਤੋਂ ਵਿਹਲ ਮਿਲ ਜਾਂਦਾ ਕਲਮ ਫੜਨ ਨੂੰ?
ਸਰ, ਟਾਈਮ ਜੇ ਕਹੋ ਨਾ, ਟਾਈਮ ਨਹੀਂ ਮਿਲਦਾ, ਪਰ ਟਾਈਮ ਕੱਢਣਾ ਪੈਂਦਾ ਤੇ ਹਾਂਜੀ ਸਰ, ਤੇ ਮੇਰੀ ਆਦਤ ਏਦਾਂ ਵਾ ਵੀ ਸਰ ਮੈਂ ਫੋਨ 'ਚ ਹੀ ਲਿਖਦੀ ਆ।
ਹਾਂਜੀ ਹਾਂਜੀ ਕੱਢਣਾ ਪੈਂਦਾ ਜੀ। ਹਾਂਜੀ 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 ਹਾਂਜੀ
ਜੇ ਮੈਨੂੰ ਰਾਤ ਦੋ ਵਜੇ ਵੀ ਕੁਛ ਮਾਈਂਡ 'ਚ ਆ ਗਿਆ ਤੇ ਮੈਂ ਦੋ ਵਜੇ ਹੀ ਫੋਨ ਫੜ ਕੇ ਤੇ ਉਹਨੂੰ ਲਿਖ ਲੈਣਾ ਵਾ।
ਹਾਂਜੀ ਹਾਂਜੀ ਆਮ ਤੱਕ ਅਸੀਂ ਕਈਆਂ ਲਿਖਾਰੀਆਂ ਕੋਲੋਂ ਸੁਣਿਆ ਕਿ ਉਹਦੇ ਘਰ ਦੇ ਕਹਿੰਦੇ ਆ ਵੀ ਲਿਖਣਾ ਤਾਂ ਠੀਕ ਵਾ, ਤੇ ਆਪਣੀ ਜ਼ਿੰਦਗੀ ਵਾਸਤੇ ਕੀ ਕਰਨਾ?
ਹਾਂਜੀ।
ਕਿ ਤੁਹਾਨੂੰ ਤੁਹਾਡੇ ਜਿਹੜੇ ਹਸਬੈਂਡ ਨੇ ਜਾਂ ਤੁਹਾਡੇ ਬੱਚੇ ਨੇ ਕਦੇ ਉਹਨਾਂ ਆਖੇ, ਮੰਮਾ ਕਿਆ ਕੀ ਮਿਲਣਾ ਸਾਨੂੰ ਇਹਨਾਂ ਤੋਂ, ਕਿਉਂ ਲਿਖਦੇ ਤੁਸੀਂ?
ਨਹੀਂ ਸਰ, ਮੈਨੂੰ ਮਤਲਬ ਫਿਰ ਉੱਥੇ ਇਹ ਗੱਲ ਆ ਜਾਂਦੀ ਵੀ ਮੈਨੂੰ ਨਾ ਤੇ ਪੇਕੇ ਘਰ ਹੀ ਕਿਸੇ ਨੇ ਰੋਕਿਆ ਟੋਕਿਆ ਸੀ, ਮੈਂ ਆਪਣੀ ਮਰਜ਼ੀ ਨਾਲ ਚੱਲਦੀ, ਇਹ ਇੱਕ ਦਾਇਰੇ 'ਚ ਰਹਿਣਾ।
ਹਾਂਜੀ ਹਾਂਜੀ
ਇਹ ਸਾਨੂੰ ਪੇਰੈਂਟਸ ਨੇ ਹਮੇਸ਼ਾ ਇਹ ਗੱਲ ਕਹੀ ਸੀ ਕਿ ਇੱਕ ਦਾਇਰੇ 'ਚ ਰਹਿ ਕੇ ਕਰੋ, ਕੁਛ ਵੀ ਲਾਂਭਾ ਨਹੀਂ ਆਉਣਾ ਚਾਹੀਦਾ।
ਹਾਂਜੀ
ਤੇ ਸਹੁਰੇ ਪਰਿਵਾਰ 'ਚ ਵੀ ਜਾ ਕੇ ਸਰ ਮੈਂ ਦੋ ਹਜ਼ਾਰ ਤੇਰਾਂ ਤੋਂ ਬੁਟੀਕ ਕਰਨ ਡਈ, ਮੈਂ ਆਪਣੇ ਬੱਚਿਆਂ ਦਾ ਬੋਝ ਵੀ ਆਪਣੇ ਤੇ ਲਿਆ ਸੀ।
ਹਾਂਜੀ ਹਾਂਜੀ
ਪਰ ਅੱਜ ਮਤਲਬ ਮੈਨੂੰ ਮਾਣ ਮਹਿਸੂਸ ਹੁੰਦਾ ਜਦੋਂ ਮੈਂ ਆਪਣੇ ਬੱਚਿਆਂ ਨੂੰ ਇਸ ਸਟੇਜ ਤੇ ਪਹੁੰਚਾਇਆ ਤੇ ਉਹ ਪ੍ਰਾਊਡ ਫੀਲ ਕਰਦੇ ਆ ਮੇਰੇ ਤੇ। ਕਿ ਮੇਰੀ ਬੇਟੀ ਸਰ ਦੋ ਹਜ਼ਾਰ ਉੱਨੀ ਚ ਕੈਨੇਡਾ ਗਈ ਆ, ਵੈਲ ਸੈਟਲਡ ਆ, ਤੇ ਬੇਟਾ ਨੇਵੀ ਚ, ਹਾਂਜੀ, ਐਜ਼ ਏ ਕੈਪਟਨ ਸਿਲੈਕਟ ਹੋਇਆ, ਹੁਣ ਟ੍ਰੇਨਿੰਗ ਤੇ ਆ।
ਕੀ ਕਰਦੇ ਬੱਚੇ ਤੁਹਾਡੇ? ਅੱਛਾ ਜੀ, ਕਿਆ ਬਾਤ ਹੈ। ਅੱਛਾ ਜੀ, ਵੈਰੀ ਗੁੱਡ, ਵੈਰੀ ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ ਸਰ।
ਤੇ ਬਹੁਤ ਵਧੀਆ ਲੱਗਦਾ ਨਾ ਜਦੋਂ ਕੋਈ ਅੱਜ ਪਤਾ ਲੱਗਦਾ ਕਿ ਇੱਕ ਅਫਸਰ ਸਾਡੇ ਘਰੇ, ਹਨਾ?
ਬਿਲਕੁਲ ਸਰ। ਹਾਂਜੀ ਸਰ।
ਕਿਉਂਕਿ ਅਹ, ਜਿੱਥੇ ਤੁਸੀਂ ਬਾਬਾ ਬਕਾਲਾ ਸਾਹਿਬ ਰਹਿੰਦੇ ਹੋ, ਉਹ ਉੱਥੋਂ ਦੀ ਸਾਹਿਤ ਸਭਾ ਵੀ ਬੜੀ ਮਸ਼ਹੂਰ ਆ ਮੇਰੇ ਖਿਆਲ, ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਸਾਹਿਬ, ਜਿਹੜੇ ਸਰਪ੍ਰਸਤ ਸਰਪ੍ਰਸਤ ਨੇ ਅਜੀਤ ਅਖਬਾਰ ਦੇ ਜਿਹੜੇ ਪੱਤਰਕਾਰ ਸੁਰਿੰਦਰ ਜੀ ਰਾਜਨ ਜੀ ਆ, ਉਹ ਵੀ ਬੜਾ ਪ੍ਰਾਈਡ ਫੀਲ ਕਰਦੇ ਹੋਣੇ ਆ ਕਿ ਕਸੇਲ ਜੀ ਦੀ ਇੱਕ ਬੇਟਾ ਜੋ ਵੀ ਐਜ਼ ਏ ਕੈਪਟਨ ਟ੍ਰੇਨਿੰਗ ਲੈ ਰਿਹਾ ਵਾ।
ਹਾਂਜੀ ਸਰ। ਹਾਂਜੀ ਹਾਂਜੀ ਸਰ। ਹਾਂ ਹਾਂਜੀ ਸਰ, ਵਧੀਆ, ਬ- ਬੜਾ ਵਧੀਆ ਲੱਗਦਾ ਵਾ ਸਰ ਜਦੋਂ ਕੋਈ ਇੰਨੀ ਰਿਸਪੈਕਟ ਦਿੰਦਾ, ਇੰਨਾ ਪਿਆਰ ਦਿੰਦਾ ਵਾ ਤੇ ਵਧੀਆ ਲੱਗਦਾ।
ਹਾਂਜੀ। ਤੇ ਹੁਣ ਸਾਡੇ ਕੋਈ ਦਰਸ਼ਕ ਨੂੰ ਸੁਣਾਓਗੇ ਕੋਈ ਨਾ ਕੁਛ?
ਸਰ, ਮੇਰੀ ਮੇਰੇ ਜਜ਼ਬਾਤ ਬੁੱਕ 'ਚ ਹੀ ਲਿਖੀ ਆ।
ਅੱਛਾ ਜੀ।
ਸੋਚ।
ਹਾਂਜੀ।
ਜ਼ਿੰਦਗੀ ਸੋਹਣੀ ਹੋ ਜਾਵੇ, ਹੁਣ ਜ਼ਿੰਦਗੀ ਜੀਣ ਨੂੰ ਜੀ ਕਰਦਾ।
ਕਿਆ ਬਾਤ ਹੈ। ਅੱਛਾ ਜੀ।
ਸਰ, ਇਹ ਜਿੱਦਾਂ ਜਦੋਂ ਹੌਲੀ ਹੌਲੀ ਮੈਂ ਲਿਖਣਾ ਸ਼ੁਰੂ ਕੀਤਾ ਤੇ ਮੈਨੂੰ ਲੱਗਦਾ ਸੀ ਕਿ ਹੁਣ ਮੈਂ ਆਪਣੇ ਦਰਦਾਂ ਚੋਂ ਬਾਹਰ ਆ ਗਈ ਹਾਂ, ਉਦੋਂ ਲਿਖਿਆ ਮੈਂ।
ਹਾਂਜੀ। ਹਾਂਜੀ।
ਜ਼ਿੰਦਗੀ ਸੋਹਣੀ ਹੋ ਜਾਵੇ, ਹੁਣ ਜ਼ਿੰਦਗੀ ਜੀਣ ਨੂੰ ਜੀ ਕਰਦਾ, ਗੱਲ ਤਾਂ ਬਸ ਕਰਮਾਂ ਦੀ ਹੈ, ਬਸ ਮੁੱਕਦੀ ਹੀ ਆ ਕੇ ਸੋਚ ਤੇ ਹੈ।
ਹਾਂਜੀ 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 ਹਾਂਜੀ। ਅੱਛਾ ਜੀ।
ਜਦ ਤੁਰ ਅੰਦਰ ਤੋਂ ਅਹਿਸਾਸ ਹੁੰਦਾ ਜ਼ਿੰਦਗੀ ਦਾ, ਗੱਲ ਰੂਹਾਂ ਤੱਕ ਫਿਰ ਹੀ ਪਹੁੰਚਦੀ ਹੈ।
ਹਾਂਜੀ। ਵਾਹ, ਕਿਆ ਬਾਤ ਹੈ।
ਵਕਤ ਬੀਤਣ ਤੋਂ ਪਹਿਲਾਂ ਠੋਕਰ ਮਾਰ ਹਨੇਰੇ ਨੂੰ, ਪਤਾ ਹੈ ਔਖਾ ਰਸਤਾ ਹੈ ਦਿਨ ਦਾ, ਇਹ ਰਾਤ ਹੀ ਵੱਡੀ ਚੋਰ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਸੁਪਨੇ ਵੱਡੇ ਕਰ ਆਪਣੇ, ਪੂਰੇ ਕਰਨੇ ਤਾਂ ਚੀਰ ਹਨੇਰਾ ਅੱਗੇ ਵਧ, ਜੇ ਰੁਕ ਗਿਆ ਤਾਂ ਦਿਨ ਚੜ੍ਹਦੇ ਨੂੰ ਫਿਰ ਲੈ ਜਾਣਗੇ ਚੋਰੇ।
ਕਿਆ ਬਾਤ ਹੈ, ਕਿਆ। ਇਹ ਤੁਹਾਡੀਆਂ ਖੁੱਲੀਆਂ ਰਚਨਾਵਾਂ ਤੁਸੀਂ ਲਿਖੀਆਂ ਜੋ, ਤੇ ਇਹ ਐਕਸੇ ਜਦੋਂ ਕੋਈ ਬੱਚਾ ਹੁੰਦਾ ਵਾ, ਆਪਣੇ ਮਾਪਿਓ ਕੋਲੋਂ ਬੜਾ ਕੁਝ ਸਿੱਖਦਾ ਵਾ, ਉਹਦਾ ਮਾਪਿਓ ਸਿਖਾਉਂਦਾ ਵਾ।
ਹਾਂਜੀ ਸਰ। ਹਾਂਜੀ ਸਰ।
ਜਦੋਂ ਉਹ ਥੋੜਾ ਵੱਡਾ ਹੋ ਜਾਂਦਾ, ਉਹਨੂੰ ਸਕੂਲੇ ਪਾ ਦਿੰਦਾ ਵਾ, ਸਕੂਲ ਜਾ ਕੇ ਟੀਚਰ ਕੋਲੋਂ ਟੀਚਿੰਗ ਲੈਂਦਾ ਵਾ, ਤੇ ਇਸ ਵਾਸਤੇ ਵੀ ਕਹਿੰਦੇ ਗੁਰੂ ਧਾਰਨਾ ਪੈਂਦਾ।
ਹਾਂਜੀ ਸਰ। ਹਾਂਜੀ ਸਰ।
ਕਿੱਥੋਂ ਗੁਰੂ ਤੁਸੀਂ ਧਾਰਿਆ ਜੀ?
ਸਰ ਜੇ ਮਤਲਬ ਕਿਉਂਕਿ ਮੈਂ ਜਦੋਂ ਇਸ ਪ੍ਰੋਫੈਸ਼ਨ ਚ ਆਈ, ਮੈਨੂੰ ਕੋਈ ਜ਼ਿਆਦਾ ਨੌਲੇਜ ਨਹੀਂ ਹੈ ਇਸ ਚੀਜ਼ ਬਾਰੇ।
ਅੱਛਾ ਜੀ।
ਤੇ ਮੈਂ ਮਤਲਬ ਮੈਨੂੰ ਵਧੀਆ ਲੱਗਾ ਕਿ ਤੁਸੀਂ ਮੈਨੂੰ ਅੱਜ ਤੱਕ ਬਹੁਤ ਇੰਟਰਵਿਊਜ਼ ਦਿੱਤੀਆਂ, ਕਿਸੇ ਨੇ ਮੈਨੂੰ ਇਹ ਕੁਐਸਚਨ ਨਹੀਂ ਕੀਤਾ।
ਕੀ ਬਾਤ ਹੈ ਜੀ।
ਪਰ ਮੈਨੂੰ ਵਧੀਆ ਲੱਗਾ ਕਿ ਮੈਨੂੰ ਲੱਗਦਾ ਕਿ ਮੈਨੂੰ ਖੁਸ਼ੀ ਹੋਊਗੀ ਅੱਜ ਮੈਂ ਦੱਸ ਦਿਆਂ ਉਸ ਪਰਸਨ ਲਈ।
ਹਾਂਜੀ।
ਮਤਲਬ ਇੱਕ ਨਾ ਫੇਸਬੁੱਕ ਤੇ ਮੈਨੂੰ ਜਦੋਂ ਮੈਂ ਸਟਾਰਟਿੰਗ ਲਿਖਣਾ ਸ਼ੁਰੂ ਕੀਤਾ ਤੇ ਮੇਰੀ ਜਿਹੜੀ ਪਹਿਲੀ ਕਵਿਤਾ ਸੀ ਉਹ ਮੇਰੇ ਬ੍ਰਦਰ ਨੂੰ ਡੈਡੀਕੇਟ ਸੀ।
ਹਾਂਜੀ ਹਾਂਜੀ।
ਤੇ ਮਤਲਬ ਸ਼ਾਇਦ ਮੈਨੂੰ ਨਹੀਂ ਉਸ ਟਾਈਮ ਲੱਗਦਾ, ਪਰ ਉਹਨਾਂ ਜਿੰਨਾ ਵੀ ਪੜ੍ਹਦੇ ਸੀ ਉਹਨਾਂ ਨੂੰ ਇਹ ਲੱਗਦਾ ਸੀ ਕਿ ਇਹਦੇ ਵਿੱਚ ਬਹੁਤ ਦਰਦ ਆ।
ਹਾਂਜੀ ਹਾਂਜੀ।
ਉਹ ਮੈਂ ਚਾਰ ਲਾਈਨਾਂ ਦੀ, ਕੁਝ ਰਿਸ਼ਤੇ ਮੋਇਆ ਨਹੀਂ ਕਰਦੇ, ਉਹ ਅਮਰ ਹੁੰਦੇ ਹਨ, ਯਾਦਾਂ ਚੋਂ ਖਾਬਾਂ ਚੋਂ ਹਰ ਵਕਤ ਜੁੜੇ ਰਹਿੰਦੇ, ਅਹਿਸਾਸ ਖਿਆਲ ਮੇਰੀ ਰੂਹ ਦੀ ਧੜਕਣ, ਮੇਰਾ ਵੀਰ ਗੁਰਲਾਲ।
ਬਿਲਕੁਲ ਸੁਣਾਓ। ਅੱਛਾ ਜੀ। ਕਿਆ ਬਾਤ ਹੈ। ਹਾਂਜੀ। ਹਾਂ। ਕੀ ਬਾਤ। ਹਾਂਜੀ। ਵਾਹ, ਕੀ ਬਾਤ ਹੈ।
ਤੇ ਸਰ ਇੱਕ ਫੇਸਬੁੱਕ ਤੇ ਅੱਜ ਵੀ ਉਹ ਮੇਰੇ ਨਾਲ ਕਨੈਕਟਡ ਨੇ, ਹਮਦਰਦ ਬਾਈ ਕਰਕੇ।
ਹਮਦਰਦ ਬਾਈ ਜੀ, ਠੀਕ ਹੈ ਜੀ।
ਹਾਂਜੀ, ਉਹਨਾਂ ਨੇ ਜਦੋਂ ਮੇਰੀ ਇਹ ਕਵਿਤਾ ਪੜ੍ਹੀ ਤਾਂ ਉਹਨਾਂ ਮੈਨੂੰ ਸਪੈਸ਼ਲੀ ਮੈਸੇਂਜਰ ਤੇ ਫੋਨ ਕੀਤਾ ਵੀ ਤੁਸੀਂ ਬਹੁਤ ਕੁਝ ਥੋੜੇ ਲਫ਼ਜ਼ਾਂ 'ਚ ਲਿਖਿਆ।
ਹਾਂਜੀ। ਹਾਂਜੀ ਹਾਂਜੀ।
ਤੇ ਮੈਨੂੰ ਫਿਰ ਕਈ ਵਾਰ ਸਟਾਰਟਿੰਗ ਜਦੋਂ ਉਦੋਂ ਮੈਨੂੰ ਮੈਂ ਕਈ ਵਾਰ ਕੁਝ ਲਿਖਣਾ ਤੇ ਉਹਨਾਂ ਨੇ ਮੈਨੂੰ ਕਹਿਣਾ ਕਿ ਤੁਸੀਂ ਮੈਡਮ ਮੈਨੂੰ ਨਾ ਇੱਕ ਵਾਰ ਉਹ ਚੀਜ਼ ਦਿਖਾਇਆ ਕਰੋ।
ਹਾਂਜੀ ਹਾਂਜੀ।
ਫਿਰ ਉਹਨਾਂ ਨੇ ਮਤਲਬ ਮੈਨੂੰ ਸਰ ਮੈਨੂੰ ਉਸ ਟਾਈਮ ਇਹ ਵੀ ਨਹੀਂ ਪਤਾ ਕਿ ਮੈਂ ਖੁੱਲੀ ਕਵਿਤਾ ਲਿਖਦੀ ਹਾਂ ਜਾਂ ਕੀ ਕਰਦੀ ਹਾਂ।
ਹਾਂਜੀ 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 ਹਾਂਜੀ।
ਮਤਲਬ ਮੈਨੂੰ ਕਿਉਂਕਿ ਮੇਰਾ ਉਸ ਟਾਈਮ ਮੈਂ ਪ੍ਰੋਫੈਸ਼ਨਲੀ ਇਹ ਸੋਚਿਆ ਨਹੀਂ ਕਿ ਮੈਂ ਕਦੀ ਇਸ ਜਗ੍ਹਾ ਤੇ ਵੀ ਜਾਊਂਗੀ ਕਿ ਮੇਰੀ ਇੱਕ ਪਹਿਚਾਣ ਬਣੂਗੀ ਇਸ ਇਸ ਲਾਈਨਾਂ ਤੋਂ।
ਇੱਕ ਪਹਿਚਾਣ ਬਣੋ। ਹਾਂਜੀ ਹਾਂਜੀ।
ਫਿਰ ਉਹਨਾਂ ਨੇ ਸਰ ਮੈਨੂੰ ਥੋੜਾ ਥੋੜਾ ਗਾਈਡ ਕੀਤਾ ਵੀ ਤੁਸੀਂ ਮਤਲਬ ਜਦੋਂ ਲਿਖਦੇ ਆ ਥੋੜਾ ਇੱਥੋਂ ਆ ਚੁੱਕਾ ਕਰੋ, ਇੱਥੋਂ ਏਦਾਂ।
ਹਾਂਜੀ ਹਾਂਜੀ।
ਫਿਰ ਸਰ ਮੈਨੂੰ ਹਾਂ ਲੈ ਦੱਸੀ, ਮੈਨੂੰ ਤੁਸੀਂ ਕਹਿ ਸਕਦੇ ਆ ਕਿ ਉਹ ਮੇਰੇ ਗੁਰੂ ਹੀ ਹਨਾ ਉਹ।
ਲੈ ਲੈ ਦੱਸੀ, ਲੈ ਦੱਸੀ। ਹਾਂਜੀ ਹਾਂਜੀ। ਵਾਹ, ਕੀ ਬਾਤ।
ਹਾਂਜੀ ਸਰ ਜ਼ਰੂਰ, ਮੈਨੂੰ ਬਹੁਤ ਵਧੀਆ ਲੱਗਾ ਕਿ ਤੁਸੀਂ ਅੱਜ ਇਹ ਕੁਐਸਚਨ ਕੀਤਾ।
ਹਮਦਰਦ ਬਾਈ ਜੀ। ਨਹੀਂ, ਅਸੀਂ ਵੀ ਧੰਨਵਾਦ ਹਾਂ ਉਹਨਾਂ ਦੇ ਹਮਦਰਦੀ ਕਿਤੇ ਸੁਣਦੇ ਹੋਣ ਕਿ ਉਹਨਾਂ ਨੇ ਇਹ ਕਸੇਲ ਜੀ ਤੁਹਾਡਾ ਜ਼ਿਕਰ ਕੀਤਾ ਵਾ, ਤੁਸੀਂ ਉਹਨਾਂ ਨੂੰ ਲਿਖਣਾ ਸਿਖਾਇਆ ਵਾ। ਤੇ ਕਸੇਲ ਜੀ ਕੋਲ ਅੱਜ ਕਿਹੜੇ ਕਿਹੜੇ ਅਵਾਰਡ ਪਏ ਨੇ ਜਾਂ ਕਿਤੇ ਸਨਮਾਨ ਚਿੰਨ੍ਹ ਪਏ, ਕਿੱਥੋਂ ਕਿੱਥੋਂ ਕਸੇਲ ਜੀ ਨੂੰ ਸਨਮਾਨ ਕੀਤਾ ਗਿਆ?
ਸਰ ਮਤਲਬ ਅਵਾਰਡ ਤੇ ਕਾਫੀ ਮਿਲੇ ਮੈਨੂੰ, ਜਿੱਦਾਂ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਉੱਥੋਂ ਵੀ ਉੱਥੋਂ ਵੀ ਮਿਲਿਆ ਸੀ ਸਰ, ਉਦੋਂ ਵੀ ਸਟਾਰਟਿੰਗ ਦੋ ਹਜ਼ਾਰ I think ਤੇਈ ਚ।
ਕਿਆ ਬਾਤ ਹੈ ਜੀ, ਉੱਥੇ ਵੀ ਗਏ ਜੋ? ਅੱਛਾ ਜੀ।
ਤੇ ਹਾਂਜੀ ਸਰ, ਫਿਰ ਸਾਹਿਤ ਸਭਾ ਬਾਬਾ ਬਕਾਲਾ ਚੋਂ ਵੀ, ਤੇ ਫਿਰ ਇੱਕ ਪੀਂਘਾਂ ਸੋਚਦੀਆਂ ਨੇ ਲਾਸਟ ਈਅਰ ਕਰਵਾਇਆ ਸੀ ਡਿਸਟ੍ਰਿਕਟ ਲੈਵਲ ਤੋਂ।
ਇਹ ਅੰ- ਅੰਮ੍ਰਿਤਸਰ ਤੋਂ ਆ ਜੀ।
ਹਾਂਜੀ, ਤੇ ਉਹਦੇ ਚ ਵੀ ਸਰ ਮਤਲਬ ਮੇਰਾ ਨਾਂ ਸੀਗਾ, ਮੈਨੂੰ ਉੱਥੋਂ ਵੀ ਸਨਮਾਨ ਮਿਲਿਆ, ਸ਼ਾਇਦ I think ਉਹ ਵੀਹ ਕਵੀਆਂ ਨੂੰ ਮਿਲਿਆ ਸੀਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਸਰ।
ਹੋਰ ਕੀ ਕੀ ਤੁਸੀਂ ਕਿਹੜੇ ਅਹ, ਮੁੱਖ ਚੀਜ਼ ਨੂੰ ਲੈ ਕੇ ਤੁਰਦੇ ਹੋ? ਇਹ ਕਿਤੇ ਆਪਾਂ ਆਪਣੇ ਵੀਰ ਨੂੰ ਹੀ ਡੈਡੀਕੇਟ ਕਿਤਾਬ ਕਰ ਰਹੇ ਹੋ ਜਾਂ ਉਸ ਨੂੰ ਲੈ ਕੇ ਤੁਰ ਰਹੇ ਹੋ? ਹੋਰ ਵੀ ਕਦੀ ਸੋਚ ਰੱਖੀ ਆ ਸਾਹਿਤ ਵੱਲ, ਅਹ, ਆਪਣੇ ਚੌਗਿਰਦੇ ਨੂੰ ਲੈ ਲਈਏ, ਵਾਤਾਵਰਨ ਨੂੰ ਲੈ ਲਈਏ, ਧਾਰਮਿਕ ਵਿਸ਼ੇ ਲੈ ਲਈਏ, ਰਾਜਨੀਤੀ ਲੈ ਲਈਏ?
ਹਾਂਜੀ ਸਰ। ਹਾਂਜੀ ਸਰ, ਮੈਂ ਮਤਲਬ ਉਸ ਜਦ ਸਟਾਰਟ ਸ਼ੁਰੂ ਕੀਤੀ ਉਦੋਂ ਤੇ ਸਿਰਫ ਇੱਕ ਇੱਕ ਹੀ ਲਾਈਨ ਸੀਗੀ, ਦਰਦ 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 ਕਹਿ ਸਕਦੇ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਹੁਣ ਜਿੱਦਾਂ ਮਤਲਬ ਮੈਂ ਆਪਣੇ ਬਹੁਤ ਦੇ ਕਹਿਣ ਤੇ ਕਹਿ ਸਕਦੇ ਹਾਂ, ਜਿੱਦਾਂ ਤੁਸੀਂ ਗੁਰੂ ਦਾ ਜ਼ਿਕਰ ਕੀਤਾ, ਹੋਰ ਵੀ ਬਹੁਤ ਜਿਨ੍ਹਾਂ ਨੇ ਮੈਨੂੰ ਕਿਹਾ ਕਿ ਤੁਸੀਂ ਹੁਣ ਇਸ ਜਗ੍ਹਾ ਤੇ ਆ ਗਏ ਕਿ ਤੁਸੀਂ ਹੁਣ ਵਿਸ਼ੇ ਨੂੰ ਚੇਂਜ ਕਰੋ।
ਬਿਲਕੁਲ ਜੀ, ਬਿਲਕੁਲ।
ਤੇ ਸਰ ਮੈਂ ਮਤਲਬ ਹੁਣ ਕੀ ਕੋਸ਼ਿਸ਼ ਵੀ ਕੀਤੀ, ਕਰਦੀ ਵੀ ਆ ਤੇ ਵਧੀਆ ਰਿਸਪੌਂਸ ਦਿੰਦੇ ਆ ਮੇਰੇ ਪੜ੍ਹਨ ਵਾਲੇ ਵੀ, ਉਹਨਾਂ ਨੂੰ ਵੀ ਚੰਗਾ ਲੱਗਦਾ। ਸਭ ਤੋਂ ਵਧੀਆ ਮੈਨੂੰ ਉਹ ਗਿਫਟ ਲੱਗਦਾ, ਆਪਣੇ ਲਈ ਇੱਕ ਸਨਮਾਨ ਲੱਗਦਾ, ਜਦੋਂ ਮੇਰੇ ਮਤਲਬ ਪੜ੍ਹਨ ਵਾਲੇ ਮੈਨੂੰ ਇਹ ਮੈਸੇਜ ਕਰਕੇ ਕਹਿੰਦੇ ਆ ਕਿ ਜਦੋਂ ਤੁਸੀਂ ਹੁਣ ਵਿਸ਼ਾ ਚੇਂਜ ਕਰਕੇ ਲਿਖਣਾ ਸ਼ੁਰੂ ਕੀਤਾ, ਸਾਨੂੰ ਏਦਾਂ ਫੀਲ ਹੁੰਦਾ ਕਿ ਹੁਣ ਤੁਸੀਂ ਦਰਦ ਤੋਂ ਬਾਹਰ ਆ ਗਏ ਆ, ਤੇ ਮੈਨੂੰ ਖੁਦ ਵੀ ਲੱਗਦਾ ਕਿ ਹੁਣ ਮੈਂ ਜ਼ਿੰਦਗੀ ਨੂੰ ਜੀਣਾ ਸ਼ੁਰੂ ਕੀਤਾ।
ਅਸੀਂ ਵੀ ਤੁਹਾਨੂੰ ਉਹੀ ਬੇਨਤੀ ਕਰਾਂਗੇ, ਇਹੋ ਜਿਹੇ ਹਾਦਸੇ ਬਹੁਤ ਜ਼ਿਆਦਾ ਹੁੰਦੇ ਆ ਇਸ ਜਿਹੜੀ ਦੁਨੀਆ ਵਾ। ਇੱਕ ਅਹ, ਹਰਭਜਨ ਮਾਨ ਜੀ ਨੇ ਗੀਤ ਬੋਲਿਆ ਸੀ, ਜਗ ਜੰਕਸ਼ਨ ਰੇਲਾਂ ਦਾ, ਇੱਕ ਗੱਡੀ ਤੇ ਇੱਕ ਜਾਵੇ ਇੱਕ ਆਵੇ, ਹਨਾ?
ਹਾਂਜੀ ਸਰ।
ਇੱਥੇ ਹਰ ਇੱਕ ਦੁਨੀਆ ਨੇ ਜਾਣਾ ਆਉਣਾ ਵਾ। ਤੇ ਅਸੀਂ ਵੀ ਚਾਹਾਂ, ਜਿਵੇਂ ਤੁਸੀਂ ਅਹ, ਸਾਨੂੰ ਪਿੱਛੇ ਦੱਸ ਚ- ਚੁੱਕੇ ਹੋ ਕਿ ਬੇਟੀ ਸਾਡੀ ਮੇਰੀ ਕੈਨੇਡਾ ਵੈਲ ਸੈਟਲਡ
ਹਾਂਜੀ ਸਰ। ਹਾਂਜੀ ਸਰ।
ਔਰ ਬੇਟਾ ਸੇ ਐਜ਼ ਏ ਕੈਪਟਨ ਟ੍ਰੇਨਿੰਗ ਲੈ ਰਿਹਾ।
ਹਾਂਜੀ ਸਰ।
ਤੁਸੀਂ ਬਹੁਤ ਕ- ਅਹ, ਖੁਸ਼ਕਿਸਮਤ ਲੋਕ ਜੋ, ਪਰ ਇਹਨਾਂ ਚੀਜ਼ਾਂ ਤੁਸੀਂ ਥੋੜਾ ਜਿਹਾ ਬਾਹਰ ਆਓ, ਕਿਉਂਕਿ ਬਾਹਰ ਹਾਂ ਹਾਂ ਇਸ ਚੀਜ਼ੋਂ ਬਾਹਰ ਆ ਕੇ ਤੁਹਾਨੂੰ ਹੋਰ ਵਿਸ਼ਾ ਲੈਣਾ ਚਾਹੀਦਾ।
ਬਿਲਕੁਲ ਸਰ। ਹਾਂਜੀ ਸਰ, ਟਰਾਈ ਕਰਨ ਦੀ ਸਰ ਹੁਣ।
ਸਾਨੂੰ ਤੁਹਾਡੇ ਨਾਲ ਗੱਲ ਕਰਕੇ ਬੜਾ ਵਧੀਆ ਲੱਗਿਆ ਕਿ ਤੁਸੀਂ ਕਿਹੜੇ ਕਿਹੜੇ ਹਾਲਾਤਾਂ ਤੋਂ, ਕਿਹੜੇ ਕਿਹੜੇ ਰੋਡਾਂ ਤੋਂ, ਜਿੱਥੇ ਕੰਡੇ ਬੀਜੇ ਸੀ ਉਹਨਾਂ ਉੱਤੇ ਪੈਰ ਧਰ ਕੇ ਅੱਗੇ ਆਪਣੀ ਜ਼ਿੰਦਗੀ ਦੇ ਸਫ਼ਰ ਨੂੰ ਵਧਾਇਆ, ਕਿਉਂਕਿ ਤੁਹਾਡੇ ਨਾਲ ਬਹੁਤ ਹੀ ਵੱਡਾ ਇੱਕ ਹਾਦਸਾ ਹੋਇਆ ਜਿਸ ਨੇ ਤੁਹਾਨੂੰ ਕਲਮ ਫੜਨ ਤੇ ਮਜਬੂਰ ਕਰ ਦਿੱਤਾ। ਤੁਹਾਡੇ ਬੇਟੇ ਨੇ ਵੀ ਤੁਹਾਨੂੰ ਹਿੰਮਤ ਦੇ ਕੇ ਕਲਮ ਫੜਨ ਤੇ ਮਜਬੂਰ ਕੀਤਾ। ਤੇ ਕਹਿੰਦੇ ਵੀ ਜਿਹੜਾ ਦੁੱਖ ਦਰਦ ਆ ਉਹ ਸਾਹਮਣੇ ਆਉਣਾ ਚਾਹੀਦਾ।
ਹਾਂਜੀ ਸਰ।
ਦਿਲ ਅੰਦਰ ਇੱਕ ਕਹਿੰਦੇ ਕਿਸੇ ਅਹ, ਸਿਆਣੇ ਕਵੀ ਨੇ ਵੀ ਕਿਹਾ ਸੀ ਕਿ ਜੇ ਸਾਨੂੰ ਹਾਸਾ ਆਉਂਦਾ ਵਾ ਤੇ ਸਾਨੂੰ ਰੋਣਾ ਵੀ ਚਾਹੀਦਾ, ਜੇ ਸਾਨੂੰ ਰੋਣਾ ਆਉਂਦਾ ਤੇ ਹੱਸਣਾ ਵੀ ਚਾਹੀਦਾ ਵਾ, ਕਿਉਂਕਿ ਜੇ ਦਿਨ ਹੁੰਦਾ ਰਾਤ ਹੁੰਦੀ ਆ।
ਬਿਲਕੁਲ ਸਰ।
ਇਸ ਕਰਕੇ ਬੜੀ ਵਧੀਆ ਲੱਗੀ ਤੁਹਾਡੇ ਨਾਲ ਮੁਲਾਕਾਤ ਕਰਕੇ। ਉਮੀਦ ਆ ਕਿ ਤੁਹਾਨੂੰ ਵੀ ਸਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਾ ਹੋਊਗਾ। ਇੱਕ ਲਾਸਟ ਇੱਕ ਛੋਟਾ ਸਵਾਲ, ਅੱਜ ਕੱਲ ਕੁੜੀਆਂ ਨੂੰ ਕਲਮ ਚੁੱਕਣ ਦਾ ਬਹੁਤ ਘੱਟ ਸ਼ੌਂਕ ਆ, ਕੀ ਤੁਸੀਂ ਉਹਨਾਂ ਵਾਸਤੇ ਜਾਂ ਨਵੇਂ ਲਿਖਾਰੀ ਕੋਈ ਆਉਂਦੇ ਉਹਨਾਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ ਸਰ। ਮਤਲਬ ਜੇ ਤੇ ਨਵੇਂ ਸਰ, ਮੈਨੂੰ ਤੇ ਕਈ ਵਾਰਾਂ ਲੱਗਦਾ ਹੁੰਦਾ ਕਿ ਹੁਣ ਪਾਠਕ ਘਟ ਗਏ ਆ।
ਹਾਂਜੀ, ਇਹ ਵੀ ਗੱਲ ਹੈ ਜੀ।
ਹਾਂਜੀ, ਹਨਾ।
ਹਾਂਜੀ ਹਾਂਜੀ। ਅੱਜ ਕੱਲ੍ਹ ਅਸੀਂ ਸੋਸ਼ਲ ਮੀਡੀਆ ਵੇਖਦੇ ਆ, ਕਵਿਤਾ ਪਾ ਦਿੰਦੇ ਆ, ਆਪ ਕਹਿਣਗੇ ਵੀ ਲਾਈਕ ਕਮੈਂਟ ਕਰੋ।
ਹਾਂਜੀ ਹਾਂਜੀ, ਮਤਲਬ ਪਾਠਕ ਘ- ਘਟ ਗਿਆ ਹੁਣ, ਪਰ ਮੈਂ ਸੋਚਦੀ ਹਾਂ ਵੀ ਚੰਗਾ ਲਿਖਣਾ, ਜੇ ਤੁਸੀਂ ਲਿਖਦੇ ਆ, ਤੁਸੀਂ ਇੱਕ ਟਰੈਕ ਤੇ ਆ, ਕੰਟੀਨਿਊ ਆਪਣੀ ਲਿਖਦੇ ਰਹੋ, ਲਿਖਦੇ ਰਹੋ। ਜੇ ਤੁਸੀਂ ਚੰਗਾ ਲਿਖਦੇ ਆ ਤੇ ਚੰਗੇ ਪਾਠਕ ਜ਼ਰੂਰ ਪੜ੍ਹਦੇ ਆ ਤੇ ਤੁਹਾਨੂੰ ਐਪਰੀਸ਼ੀਏਟ ਵੀ ਕਰਦੇ ਆ।
ਹਾਂਜੀ ਹਾਂਜੀ। ਠੀਕ ਹੈ।
ਤੇ ਮੈਨੂੰ ਲੱਗਦਾ ਜੇ ਤੁਹਾਡੇ 'ਚ ਇਹ ਸ਼- ਅਹ ਸ਼ੌਂਕ ਆ ਜਾਂ ਤੁਹਾਡੇ 'ਚ ਇਹ ਗੁਣ ਹੈਗਾ ਵਾ ਤੇ ਉਹਨੂੰ ਜ਼ਰੂਰ ਬਾਹਰ ਲਿਆਉਣਾ ਚਾਹੀਦਾ।
ਹਾਂਜੀ।
ਤੇ ਆਪਣੇ ਮਨ ਦੇ ਵਲਵਲਿਆਂ ਜਜ਼ਬਾਤਾਂ ਨੂੰ ਕਾਗਜ਼ ਤੇ ਲਿਖ ਕੇ ਉਕੇਰਨਾ, ਇਹ ਹਰ ਇੱਕ ਦੇ ਵੱਸ ਦਾ ਗੱਲ ਨਹੀਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਤੇ ਇਹ ਸਨ ਅਮਨ ਢਿੱਲੋਂ ਕਸੇਲ। ਆਓ ਹੁਣ ਅਗਲੇ ਹਫਤੇ ਤੁਹਾਨੂੰ ਮਿਲਦੇ ਹਾਂ, ਜਾਂ ਅਗਲੇ ਜਿਹੜੀ ਜਿਹੜਾ ਸਾਡਾ ਪ੍ਰੋਗਰਾਮ ਹੋਊਗਾ ਉਸ ਵਿੱਚ ਤੁਹਾਨੂੰ ਨਵੀਆਂ ਕਲਮਾਂ ਪ੍ਰੋਗਰਾਮ ਵਿੱਚ ਕਿਸੇ ਨਵੇਂ ਕਵੀ ਨਾਲ ਮੁਲਾਕਾਤ ਕਰਾਵਾਂਗੇ। ਓਨਾ ਚਿਰ ਸਤਿ ਸ੍ਰੀ ਅਕਾਲ।